ਸਤਿ ਸ਼੍ਰੀ ਅਕਾਲ ਜੀ, ਮੈਂ Sharan Boha ਅੱਜ ਤੁਹਾਡੇ ਸਾਹਮਣੇ ਜੋ ਵੀਡੀਓ ਲੈ ਕੇ ਹਾਜ਼ਰ ਹੋਇਆ, ਜਿਹੜੇ ਬੱਚੇ process server ਦੀ ਤਿਆਰੀ ਕਰ ਰਹੇ ਨੇ ਜਾਂ ਹੋਰ ਵੀ ਅਦਰ ਗੌਰਮੈਂਟ ਜੋਬ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਮੈਂ ਪੰਜਾਬੀ ਵਿਆਕਰਨ ਦੀ ਉਹ ਬੁੱਕ ਲੈ ਕੇ ਆਇਆ ਜਿਹਦੇ ਵਿੱਚ ਤੁਹਾਨੂੰ ਸਾਰੇ ਦਾ ਸਾਰਾ ਸਲੇਬਸ ਮਿਲ ਸਕਦਾ ਗਾ। ਸਭ ਤੋਂ ਬੈਸਟ ਬੁੱਕ ਹੈ ਇਹ ਅਤੇ ਕਿਸੇ ਵੀ ਹੋਰ ਬੁੱਕ ਜਾਂ ਪੜ੍ਹਨ ਦੀ ਤੁਹਾਨੂੰ ਲੋੜ ਨਹੀਂ ਪੈਣੀ। ਇਸ ਦੇ ਵਿੱਚ ਤੁਹਾਨੂੰ ਵਿਆਕਰਨ, process server ਦਾ ਪੂਰਾ ਪੇਪਰ, ਠੀਕ ਹੈ, Lok Adalat ਦਾ ਅਤੇ ਆਪਣਾ ਪੀਅਨ ਵਗੈਰਾ ਦਾ, ਜੋ ਵੀ ਪੰਜਾਬ ਦੇ ਪੇਪਰ ਦੇ ਕਿਸੇ ਵੀ ਪੀ ਟ੍ਰਿਪਲ ਐਸ ਬੀ ਦੀ ਤਿਆਰੀ ਕਰ ਰਹੇ ਨੇ, ਸਭ ਨੂੰ ਇਸ ਬੁੱਕ ਦੇ ਵਿੱਚੋਂ ਪੂਰੇ ਦਾ ਪੂਰਾ ਸਲੇਬਸ ਮਿਲ ਜੂਗਾ ਪੰਜਾਬੀ ਵਿਆਕਰਨ ਬਾਰੇ ਅਤੇ ਆਪਣਾ ਪੰਜਾਬੀ ਬਾਰੇ ਜੋ ਵੀ ਚੀਜ਼ ਤੁਸੀਂ ਪੜ੍ਹ ਰਹੇ ਹੋ। ਸੋ ਪਹਿਲਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਵਧੀਆ ਵਧੀਆ ਵੀਡੀਓ ਦੇਖਣ ਦੇ ਲਈ ਔਰ ਜੋਬਸ ਬਾਰੇ ਜਾਣਕਾਰੀ ਲੈਣ ਲਈ, ਠੀਕ ਹੈ। ਪੇਪਰ ਦੀ ਤਿਆਰੀ ਆਪਾਂ ਕਰਵਾਉਣੀ ਹੈਗੀ। ਪਹਿਲਾਂ ਅਸੀਂ ਲੇਟ ਹੋ ਗਏ ਸੀ ਕਿਸੇ ਕਾਰਨ, ਬਿਜ਼ੀ ਹੋਣ ਕਰਕੇ, ਹੁਣ ਰੈਗੂਲਰ ਵਾਂਗ ਹੀ ਵੀਡੀਓ ਆਊਗੀ। ਸੋ ਆਪਾਂ ਸਟਾਰਟ ਕਰਦੇ ਹਾਂ। ਜਿਹੜੇ ਜਿਹੜੇ ਬੱਚੇ process server ਦੀ ਤਿਆਰੀ ਕਰਨ ਲਈ ਕਰ ਰਹੇ ਨੇ, ਉਹਨਾਂ ਲਈ ਇਹ ਬੈਸਟ ਬੁੱਕ ਹੈਗੀ, ਕਿਉਂਕਿ ਇਹਦੇ ਵਿੱਚ ਉਹ ਸਾਰੇ ਦਾ ਸਾਰਾ ਸਲੇਬਸ ਹਾਜ਼ਰ ਹੈ ਜੋ ਕਿ ਪਿਛਲੀ ਵਾਰ Lok Adalat ਦਾ ਪੇਪਰ ਲਿਆ ਗਿਆ ਸੀ। ਉਹਦੇ ਵਿੱਚ A to Z ਜਿੰਨੇ ਵੀ ਕੁਐਸਚਨ ਵਗੈਰਾ ਆਏ ਸੀ, ਉਹ ਇਸ ਬੁੱਕ ਦੇ ਵਿੱਚੋਂ ਹੀ ਆਏ ਸੀਗੇ। ਸਭ ਤੋਂ ਪਹਿਲਾਂ ਜਦੋਂ ਕਿ ਪੰਜਾਬੀ ਵਿਆਕਰਨ ਬਾਰੇ ਪੜ੍ਹਦੇ ਹਾਂ, ਉਹਦੇ ਵਿੱਚ ਬੋਲੀ ਬਾਰੇ ਪੂਰਾ ਡਿਟੇਲ ਦੇ ਵਿੱਚ ਦਿੱਤਾ ਗਿਆ ਹੈਗਾ, ਠੀਕ ਹੈ। ਲਗਾ ਮਾਤਰਾ, ਲਗਾਖਰ, ਸ਼ਬਦ ਜੋੜ, ਠੀਕ ਹੈ, ਜੋੜ ਤੇ ਨੇਮ, ਸ਼ੁੱਧ ਅਸ਼ੁੱਧ, ਸਾਰਾ ਕੁਝ A to Z ਪੂਰਾ ਡਿਟੇਲ ਦੇ ਵਿੱਚ ਦਿੱਤਾ ਗਿਆ ਹੈ। ਅਤੇ ਬੁੱਕ ਹੈ ਜਿਹੜੀ ਨਰਿੰਦਰ ਸਿੰਘ ਦੁੱਗਲ ਦੀ ਹੈਗੀ, ਬਹੁਤ ਬੈਸਟ ਹੈ। ਇਹਦਾ ਨਵਾਂ ਐਡੀਸ਼ਨ ਵੀ ਚੱਲ ਰਿਹਾ ਹੈਗਾ, ਸ਼ਾਇਦ ਇਹ ਪੁਰਾਣਾ ਹੈਗਾ, ਪਰ ਇਹ ਬੈਸਟ, ਸਭ ਤੋਂ ਬੈਸਟ ਬੁੱਕ ਮੈਂ ਤੁਹਾਨੂੰ ਕਹੂੰਗਾ ਇਹੀ ਹੈਗੀ। ਅਤੇ ਉਸ ਤੋਂ ਬਾਅਦ ਜੇਕਰ ਤੁਸੀਂ ਕੋਈ ਵੀ ਪੰਜਾਬ ਪੇਪਰ ਦੀ ਤਿਆਰੀ ਕਰ ਰਹੇ ਹੋ, ਇਹਦੇ ਵਿੱਚ ਇਕੱਲੀ ਇਕੱਲੀ ਵਿਆਕਰਨ ਡਿਟੇਲ ਦੇ ਵਿੱਚ ਸਮਝਾਈ ਗਈ ਹੈਗੀ। ਨਾਮ ਦੇਖ ਲਓ, ਆਪਣਾ ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਧਾਤੂ, ਠੀਕ ਹੈ, ਇਹਨਾਂ ਦੇ ਵਿੱਚੋਂ ਹੀ ਕੁਐਸਚਨ ਆਉਂਦੇ ਨੇ। ਜਿਵੇਂ ਕਿ ਬਹੁਤ ਸਾਰੇ ਧਾਤੂ ਰਚਨਾ ਦੇ ਵਿੱਚੋਂ ਆਏ ਹੋਏ ਸੀ ਪਿਛਲੇ ਪੇਪਰ, ਪੀ ਟ੍ਰਿਪਲ ਐਸ ਬੀ ਦੇ ਵਿੱਚੋਂ ਪਾਏ ਸੀ, ਕਿਰਿਆ ਵਿਸ਼ੇਸ਼ਣ ਬਾਰੇ, ਠੀਕ ਹੈ, A to Z ਇਹਦੇ ਵਿੱਚ ਦਿੱਤਾ ਗਿਆ ਹੈਗਾ, ਕਿਰਿਆ ਕਿੰਨੀ ਪ੍ਰਕਾਰ ਦੀਆਂ ਹੁੰਦੀਆਂ ਨੇਗੀਆਂ। ਅਤੇ ਉਸ ਤੋਂ ਬਾਅਦ ਯੋਜਕ ਹੋ ਗਿਆ, ਠੀਕ ਹੈ, ਜੋ ਵੀ ਵਿਸ਼ਮਿਕ ਸ਼ਬਦ ਰਚਨਾ, ਹਰ ਇੱਕ ਚੀਜ਼। ਅਤੇ ਜਿਵੇਂ ਕਿ ਆਹ ਉਲਟ ਭਾਵ, ਜਿਹਦੇ ਵਿਰੋਧੀ ਸ਼ਬਦ ਹੁੰਦੇ ਨੇ, ਉਹ ਸਾਰਾ ਕੁਛ, ਸਮਾਨ ਅਰਥਕ, ਠੀਕ ਹੈ, ਵਾਕ ਬੋਧ। ਅਤੇ ਇਸ ਦੇ ਵਿੱਚ ਬਾਕੀ ਹੋਰ ਤਾਂ ਹੋਰ ਜੋ ਕਿ process server ਦੇ ਵਿੱਚ ਵਾਕ ਮੁਹਾਵਰੇ ਪੁੱਛੇ ਗਏ ਸੀ, ਉਹ ਵੀ ਇਸ ਦੇ ਵਿੱਚ ਹਾਜ਼ਰ ਨੇਗੇ, ਠੀਕ ਹੈ। ਜੋ ਕਿ ਉਹਦੇ ਵਿੱਚ ਐਪਲੀਕੇਸ਼ਨਾਂ ਪੁੱਛੀਆਂ ਗਈਆਂ ਸੀਗੀਆਂ, ਚਿੱਠੀਆਂ, ਸਰਕਾਰੀ ਚਿੱਠੀਆਂ, ਮਤਲਬ ਕਿ ਜੋ ਵੀ ਉਹਨਾਂ ਨੇ, ਉਹ ਤੁਸੀਂ ਦੇਖ ਸਕਦੇ ਹੋ। ਮੈਂ ਵੀਡੀਓ ਪਾਈ ਹੋਈ ਹੈਗੀ ਪਿਛਲੇ ਸਾਲ ਪੇਪਰ ਵਾਲੇ ਦਾ ਪੂਰਾ ਪੀ ਡੀ ਐਫ ਪਾਇਆ ਹੋਇਆ ਵੀਡੀਓ ਦਾ ਵੀ ਕਿਵੇਂ ਕਿਵੇਂ ਪੇਪਰ ਆਇਆ ਸੀਗਾ, ਸੇਮ ਇਸੇ ਬੁੱਕ ਦੇ ਵਿੱਚੋਂ ਹੀ ਆਇਆ ਸੀਗਾ। ਅਤੇ ਉਸ ਤੋਂ ਬਾਅਦ ਪੈਰਾ ਰਚਨਾ ਜੋ ਕਿ ਉਹਦੇ ਵਿੱਚ ਪੁੱਛੇ ਗਏ ਸੀਗੇ, ਪੈਰਾ ਰਚਨਾ ਜੋ ਕਿ ਉਸ ਦੇ ਵਿੱਚ ਪੁੱਛੇ ਗਏ ਸੀ, ਕਹਾਣੀ ਰਚਨਾ, ਸੰਖੇਪ ਰਚਨਾ, ਸਾਰਾ ਕੁਛ ਇਸ ਦੇ ਵਿੱਚ ਹੈਗਾ। ਉਸ ਤੋਂ ਬਾਅਦ ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਮੇਰਾ ਮਨ ਭਾਉਂਦਾ, ਕਵੀ ਸ਼ਿਵ ਕੁਮਾਰ ਬਟਾਲਵੀ, ਸ਼ਹੀਦ ਭਗਤ ਸਿੰਘ, ਇਹ ਸਾਰੇ ਪੈਰੇ ਹੀ ਇਸ ਬੁੱਕ ਦੇ ਵਿੱਚੋਂ ਪੁੱਛੇ ਗਏ ਹਨ। ਇਹਦੇ ਵਿੱਚ ਜਿੰਨਾ ਵੀ ਵਿਆਕਰਨ ਬਾਰੇ ਆ, ਪੂਰਾ ਡਿਟੇਲ ਦੇ ਵਿੱਚ ਦਿੱਤਾ ਗਿਆ ਹੈਗਾ। ਵੈਸੇ ਮੈਨੂੰ ਨਹੀਂ ਲੱਗਦਾ ਇਸ ਬੁੱਕ ਤੋਂ ਬਾਅਦ ਤੁਸੀਂ ਕਿਸੇ ਹੋਰ ਬੁੱਕ ਨੂੰ ਪੜ੍ਹੋਗੇ। ਬਹੁਤ ਹੀ ਬੈਸਟ ਬੁੱਕ ਹੈ ਇਹ।